ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਕੁਝ ਟੇਸਟੀ ਟੇਸਟੀ ਚੀਜ਼ਾਂ ਕ ਪਪੀਤੇ ਦੀਆਂ। ਤੇ ਇਹਨੂੰ ਆਪਾਂ ਪਹਿਲਾਂ ਕਰ ਲੈਣਾ ਫਸਟ ਆਫ ਆਲ ਕੱਦੂਕਸ਼। ਪਪੀਤੇ ਨੂੰ ਛਿੱਲ ਕੇ ਫਿਰ ਕੱਦੂਕਸ਼ ਕਰਨਾ ਜੀ। ਤੇ ਈਜ਼ੀਲੀ ਇਹ ਜਿਹੜਾ ਕੱਦੂਕਸ਼ ਹੋ ਜਾਂਦਾ ਆ। ਇਹਦੇ ਵਿੱਚ ਬਹੁਤ ਹੀ ਇੱਕ ਪਪੀਤੇ ਦੇ ਬਹੁਤ ਹੀ ਬੈਨੀਫਿਟ ਨੇ ਕਿ ਇਹਦੇ ਵਿੱਚ ਫਾਈਬਰ ਔਰ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਨਾਲ weight loss ਜਿਹੜਾ ਸਾਡਾ ਬਹੁਤ ਜਲਦੀ ਹੋ ਜਾਂਦਾ ਆਪਾਂ ਜੇ ਡੇਲੀ ਯੂਜ਼ਿੰਗ ਵਿੱਚ ਇਸ ਨੂੰ ਲਿਆਈਏ। ਤੇ ਇੱਧਰ ਲੈ ਲਿਆ ਆਪਣਾ ਮੱਕੀ ਦਾ ਆਟਾ ਤੇ ਇਹਨੂੰ ਆਪਾਂ ਲਵਾਂਗੇ ਜੀ ਛਾਨ। ਇਸੇ ਤਰੀਕੇ ਨਾਲ ਇਸ ਤਰ੍ਹਾਂ ਛਾਨਿਆ ਜਾਂਦਾ ਆਟਾ ਤੇ ਬਿਲਕੁਲ ਵੀ ਬਾਹਰ ਜਿਹੜਾ ਨਹੀਂ ਰੁੜਦਾ। ਫਿਰ ਅਸੀਂ ਲੈ ਲਿਆ ਜੀ ਗਰਮ ਗਰਮ ਦੁੱਧ ਤੇ ਇਸ ਤਰੀਕੇ ਨਾਲ ਕਿ ਕਈ ਵਾਰੀ ਹੁੰਦਾ ਨਾ ਕਿ ਮੱਕੀ ਦੁੱਧ ਜਿਹੜਾ ਮੱਕੀ ਦੇ ਆਟੇ ਵਿੱਚ ਪਾ ਕੇ ਤੁਸੀਂ ਗੈਸ ਉੱਪਰ ਰਿੰਨ ਕੇ ਤੁਸੀਂ ਇਸ ਨੂੰ ਪਰੌਂਠੇ ਜਿਹੜੇ ਆ ਵੇਲਣੇ ਨਾਲ, ਚਕਲੇ ਨਾਲ ਵੇਲ ਕੇ ਬਣਾ ਸਕਦੇ ਜੇ, ਬਟ ਇਸ ਮੈਥਡ ਨਾਲ ਵੀ ਤੁਸੀਂ ਵੇਲ ਕੇ ਜਿਹੜਾ ਤੁਹਾਨੂੰ ਬਿਲਕੁਲ ਵੀ ਆਟੇ ਨੂੰ ਰਿੰਨਣ ਦੀ ਜਿਹੜੀ ਹੈ ਲੋੜ ਨਹੀਂ ਹੈਗੀ ਗੈਸ ਉੱਪਰ। ਤੇ ਬਸ ਇਹਦੇ ਵਿੱਚ ਗਰਮ ਗਰਮ ਤੁਸੀਂ ਦੁੱਧ ਐਡ ਕਰੀ ਜਾਣਾ ਆ। ਦੁੱਧ ਜ਼ਿਆਦਾ ਇੱਕੋ ਦਮ ਸਾਰਾ ਐਡ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਦੁੱਧ ਐਡ ਕਰਕੇ ਤੁਸੀਂ ਆਟਾ ਜਿਹੜਾ ਆਪਣਾ ਡੋ ਜਿਹੜਾ ਉਹ ਤਿਆਰ ਕਰ ਸਕਦੇ ਜੇ। ਤੇ ਪਪੀਤੇ ਜਿਹੜੀ ਆ ਬਹੁਤ ਹੀ ਇਹਦੇ ਇਸ ਮਤਲਬ ਪਰੌਂਠੇ ਤੁਸੀਂ ਬਣਾਓਗੇ, ਕੋਈ ਵੀ ਜੱਜਮੈਂਟ ਨਹੀਂ ਕਰ ਸਕੇਗਾ ਪਰੌਂਠੇ ਕਿ ਪਪੀਤੇ ਦੇ ਨੇ, ਟੇਸਟੀ ਬਹੁਤ ਹੀ ਜ਼ਿਆਦਾ ਬਣਦੇ ਨੇ। ਔਰ ਪਪੀਤੇ ਦੇ ਗੁਣਾਂ ਦੀ ਗੱਲ ਕਰੀਏ ਤੇ ਪਪੀਤਾ ਬਹੁਤ ਹੀ ਹੈਲਥ ਵਾਸਤੇ ਬੈਨੀਫੀਸ਼ੀਅਲ ਹੈ, ਬਹੁਤ ਹੀ ਜ਼ਿਆਦਾ weight loss ਵੀ ਪਪੀਤੇ ਨਾਲ ਬਹੁਤ ਜਲਦੀ ਹੋ ਜਾਂਦਾ ਆ। ਤੇ ਇੱਥੇ ਫਿਰ ਇਹਨੂੰ ਕਰ ਲਾਂਗੇ ਅੱਧਾ ਕੁ ਘੰਟਾ ਰੈਸਟ ਤੇ ਰੱਖ ਕੇ, ਫਿਰ ਇਸ ਨੂੰ ਅਸੀਂ ਸੌਫਟ ਜਿਹਾ ਡੋ ਥੋੜ੍ਹਾ ਜਿਹਾ ਘਿਓ ਲਾ ਕੇ ਘਿਓ ਲਾ ਕੇ ਤੇ ਅਸੀਂ ਇਸ ਨੂੰ ਸੌਫਟ ਕਰ ਲਾਂਗੇ। ਤੇ ਇੱਥੇ ਤਵੇ ਤੇ ਆਪਾਂ ਬਣਾਵਾਂਗੇ ਜੀ ਇਹਦੀ ਫਿਲਿੰਗ ਪਪੀਤੇ ਦੀ। ਤੇ ਇੱਕ ਚਮਚਾ ਆਪਾਂ ਘਿਓ ਦਾ ਲੈ ਲਿਆ ਤੇ ਇੱਕ ਚਮਚਾ ਲੈ ਲੈਣਾ ਵੇਸਣ ਦਾ। ਤੇ ਫਿਲਿੰਗ ਆਪਾਂ ਫਟਾਫਟ ਜਿਹੜੀ ਤਿਆਰ ਕਰਾਂਗੇ। ਵੇਸਣ ਇਹਦੇ ਵਿੱਚ ਐਡ ਕਰਨ ਨਾਲ ਇੱਕ ਤੇ ਟੇਸਟੀ ਪਪੀਤੇ ਪਰੌਂਠੇ ਬਣਨਗੇ, ਦੂਸਰਾ ਸੈਕਿੰਡ ਵਨ ਇਹਦੇ ਵਿੱਚ ਜੇ ਕੋਈ ਪਾਣੀ ਵਗੈਰਾ ਜਿਹੜਾ ਰਹਿ ਜਾਏਗਾ ਤਾਂ ਵੇਸਣ ਈਜ਼ੀਲੀ ਪਾਣੀ ਜਿਹੜਾ ਉਹ ਸੋਕ ਕਰ ਦੇਗਾ। ਤੇ ਇੱਥੇ ਫਿਰ ਆਪਾਂ ਪਪੀਤਾ ਜਿਹੜਾ ਉਹ ਥੋੜ੍ਹਾ ਜਿਹਾ ਇਹਨੂੰ ਦਬਾ ਕੇ ਤੇ ਫਿਰ ਅਸੀਂ ਇਹਦੇ ਉੱਪਰ ਤਵੇ ਦੇ ਉੱਪਰ ਥੋੜ੍ਹਾ ਜਿਹਾ ਰੋਸਟ ਕਰਨਾ ਹੈ, ਜ਼ਿਆਦਾ ਇਹਨੂੰ ਨਹੀਂ ਪਕਾਉਣ ਦੀ ਲੋੜ ਕਿਉਂਕਿ ਇਹ ਉੱਦਾਂ ਵੀ ਟੇਸਟੀ ਹੁੰਦਾ, ਜ਼ਿਆਦਾ ਪਕਾਉਣ ਪਕਾਉਣ ਦੀ ਲੋੜ ਨਹੀਂ ਹੈ। ਬਸ ਇੱਥੇ ਆਪਾਂ ਪਾਣੀ ਜਿਹੜਾ ਇਹਦਾ ਸੋਕ ਕਰਨਾ ਹੈ, ਜਿਹੜਾ ਡਰਾਈਨੈਸ ਜਿਹੜੀ ਇਹਦੇ ਵਿੱਚ ਆ ਜਾਏਗੀ। ਤੇ ਇਹਦੇ ਵਿੱਚ ਫਿਰ ਅਸੀਂ ਐਡ ਕਰ ਲੈਣੇ ਆ ਮਸਾਲੇ ਵਗੈਰਾ। ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਐਡ ਕੀਤਾ ਸੀ ਮੇਥੀ। ਮੇਥੀ ਨਾਲ ਬਹੁਤ ਹੀ ਟੇਸਟੀ ਜਿਹੜਾ ਬਣ ਜਾਂਦਾ ਆ, ਇਹਦੀ ਫਿਲਿੰਗ ਜਿਹੜੀ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਫਿਰ ਮਿਰਚਾਂ, ਅਦਰਕ ਵਗੈਰਾ ਤੁਸੀਂ ਇਹਦੇ ਉੱਪਰ ਐਡ ਕਰ ਦੇਣਾ ਆ ਤੇ ਫਿਲਿੰਗ ਫਟਾਫਟ ਤਿਆਰ ਹੋ ਜਾਂਦੀ ਹੈ। ਤੇ ਵੀਡੀਓ ਨੂੰ ਜਿਹਨੇ ਅਜੇ ਤੱਕ ਲਾਈਕ ਨਹੀਂ ਕੀਤਾ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਔਰ ਸ਼ੇਅਰ ਕਰ ਦਿਓ, ਕਿਉਂਕਿ ਜੇ ਤੁਹਾਡੇ ਘਰ ਵੀ ਕੱਚੇ ਪਪੀਤੇ ਆ ਜਾਣ ਤੇ ਐਵੇਂ ਵੇਸਟ ਸਮਝ ਕੇ ਨਾ ਸੁੱਟਿਓ ਤੇ ਤੁਸੀਂ ਉਹ ਤੋਂ ਬਹੁਤ ਹੀ ਟੇਸਟੀ ਚੀਜ਼ਾਂ ਜਿਹੜੀਆਂ ਬਣਾ ਕੇ ਖਾ ਸਕਦੇ ਜੀ। ਇਹ ਤੇ ਹੁਣ ਪਰੌਂਠੇ ਬਣਨ ਲੱਗਿਆ, ਬਟ ਇਸ ਤੋਂ ਨੈਕਸਟ ਅਸੀਂ ਇਹਦੇ ਵਿੱਚ ਵੀਡੀਓ 'ਚ ਬਹੁਤ ਹੀ ਟੇਸਟੀ ਜਿਹੜੇ ਬਣਾਵਾਂਗੇ ਜੀ ਪੇੜੇ ਪਰੌ ਇਹਦੇ ਪਪੀਤੇ ਦੇ, ਉਹ ਵੀ ਬਹੁਤ ਟੇਸਟੀ ਬਣਨਗੇ ਔਰ ਕੋਈ ਜੱਜਮੈਂਟ ਨਹੀਂ ਕਰ ਸਕਦਾ ਕਿ ਇਹ ਵਾਲੇ ਚੀਜ਼ ਜਿਹੜੀ ਆ ਪਪੀਤੇ ਦੀ ਬਣਾਈ ਹੈ, ਕੱਚੇ ਪਪੀਤੇ ਦੀ। ਤੇ ਟੇਸਟ ਇਹਦਾ ਬਹੁਤ ਹੀ ਇਨ ਵੱਖਰਾ ਜਿਹਾ ਹੁੰਦਾ ਆ ਤੇ ਜਿਹਦੇ ਨਾਲ ਮਤਲਬ ਕਿ ਇਹਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਪਪੀਤੇ ਵਿੱਚ। ਜੇ ਕਿਸੇ ਨੂੰ ਪੇਟ ਦੀ ਪ੍ਰੋਬਲਮ ਹੋਵੇ ਤੇ ਉਹ ਬਹੁਤ ਹੀ ਵਧੀਆ ਉਹਦੇ ਵਾਸਤੇ, ਸਿਹਤ ਵਾਸਤੇ ਇੱਕ ਵਰਦਾਨ ਹੈ ਪਪੀਤਾ। ਤੇ ਪਪੀਤੇ ਨੂੰ ਜ਼ਰੂਰ ਜ਼ਰੂਰ ਥੋੜ੍ਹਾ ਬਹੁਤਾ ਜ਼ਰੂਰ ਐਡ ਕਰਨਾ ਚਾਹੀਦਾ ਹੈ ਡੇਲੀ ਲਾਈਫ ਵਿੱਚ, ਭਾਵੇਂ ਕੱਚਾ ਹੋਵੇ ਤੇ ਭਾਵੇਂ ਪੱਕਾ ਪਪੀਤਾ ਹੋਵੇ। ਤੇ ਹਾਂ, ਫਿਲਿੰਗ ਨੂੰ ਆਪਾਂ ਅੱਧਾ ਕੁ ਘੰਟਾ ਰੈਸਟ ਵਾਸਤੇ ਰੱਖ ਦੇਣਾ ਹੈ, ਠੰਡੀ ਹੋ ਜਾਏਗੀ ਜਦੋਂ ਬਿਲਕੁਲ। ਫਿਰ ਇੱਕ ਪੇੜਾ ਲੈ ਕੇ ਜਿੱਦਾਂ ਤੁਸੀਂ ਮੂਲੀਆਂ ਦੇ, ਆਲੂ ਦੇ ਪਰੌਂਠੇ ਵਗੈਰਾ ਬਣਾਉਂਦੇ, ਤੁਸੀਂ ਉਸੇ ਤਰੀਕੇ ਨਾਲ ਇਸ ਨੂੰ ਜਿਹੜਾ ਫਿਲ ਕਰ ਲੈਣਾ ਪਰੌਂਠਿਆਂ ਨੂੰ ਇਹਦੇ ਪੇੜੇ ਦੇ ਵਿੱਚ। ਤੇ ਫਿਰ ਥੋੜ੍ਹਾ ਜਿਹਾ ਇਹਨੂੰ ਟੈਪ ਟੈਪ ਕਰਕੇ ਤੁਸੀਂ ਵੇਲਣੇ ਨਾਲ ਈਜ਼ੀਲੀ ਵੇਲ ਸਕਦੇ ਜੀ। ਬਿਲਕੁਲ ਫਿਲਿੰਗ ਤੁਹਾਡੀ ਜਿਹੜੀ ਆ ਉਹ ਬਾਹਰ ਨਹੀਂ ਨਿਕਲੇਗੀ। ਬਟ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਫਿਲਿੰਗ ਤੁਹਾਡੀ ਠੰਡੀ ਹੋਵੇ ਔਰ ਪਾਣੀ ਚੰਗੀ ਤਰ੍ਹਾਂ ਸੋਕ ਕੀਤਾ ਹੋਵੇ। ਤੇ ਤੁਸੀਂ ਜੇ ਤੁਹਾਡੇ ਕੋਲ ਵੇਸਣ ਵਗੈਰਾ ਮਤਲਬ ਕਿ ਤੁਸੀਂ ਨਾ ਐਡ ਕਰਨਾ ਹੋਵੇ ਤੇ ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਵਗੈਰਾ ਵੀ ਤੁਸੀਂ ਐਡ ਕਰ ਸਕਦੇ ਜੇ। ਤੇ ਪਰੌਂਠੇ ਤੁਹਾਡੇ ਹੁਣ ਬਣ ਕੇ ਹੋ ਗਿਆ ਜੀ ਤਿਆਰ। ਬਹੁਤ ਹੀ ਟੇਸਟੀ ਜਿਹੜੇ ਪਰੌਂਠੇ ਆ ਉਹ ਬਣਨਗੇ। ਤੇ ਨਾਲੇ ਇਹਦੇ ਇਹ ਫਿਲਿੰਗ ਤੁਸੀਂ ਥੋੜ੍ਹੀ ਦੇਰ ਜਾਂ ਰਾਤ ਨੂੰ, ਜੇ ਤੁਸੀਂ ਸਵੇਰੇ ਬ੍ਰੇਕਫਾਸਟ ਵਾਸਤੇ ਪਰੌਂਠੇ ਬਣਾਉਣ ਹੋ ਤੇ ਤੁਸੀਂ ਰਾਤ ਨੂੰ ਵੀ ਫਿਲਿੰਗ ਤਿਆਰ ਕਰਕੇ ਰੱਖ ਸਕਦੇ ਜੇ। ਬਿਲਕੁਲ ਵੀ ਖਰਾਬ ਜਿਹੜੀ ਉਹ ਜਿੱਦਾਂ ਮੂਲੀਆਂ ਵਗੈਰਾ ਸਮੈਲ ਜਿਹੜੀਆਂ ਉਹ ਛੱਡਦੀਆਂ ਨੇ, ਬਟ ਇੱਦਾਂ ਕੋਈ ਵੀ ਇੱਦਾਂ ਸਮੈਲ ਵਗੈਰਾ ਜਿਹੜੀ ਨਹੀਂ ਆਉਂਦੀ। ਤੇ ਤੁਸੀਂ ਫਿਲਿੰਗ ਜਿਹੜੀ ਆ ਉਹ ਠੰਡੀ ਹੀ ਆਪਾਂ ਇਹਦੇ ਵਿੱਚ ਪਾਣੀ ਫਿਲ ਕਰਨੀ ਹੈ ਤੇ ਤੁਸੀਂ ਰਾਤ ਨੂੰ ਵੀ ਫਿਲਿੰਗ ਬਣਾ ਕੇ ਰੱਖ ਸਕਦੇ ਜੀ। ਫਿਰ ਇੱਧਰ ਕਹਿੰਦੇ ਆ ਨਾ ਕਿ ਜਿਹੜੇ ਰੋਟੀ ਖਾਣ ਨਾਲ weight ਵੱਧਦਾ ਆ, ਬਿਲਕੁਲ ਵੀ ਗਲਤ ਹੈ। ਰੋਟੀ ਛੱਡਿਆ weight ਤੁਹਾਡਾ ਘੱਟ ਤੇ ਹੋ ਸਕਦਾ, ਪਰ ਤੁਹਾਡੀ ਬੋਡੀ ਜਿਹੜੀ ਉਹ ਵੀਕ ਹੋ ਸਕਦੀ ਹੈ। ਇਸ ਕਰਕੇ ਤੁਸੀਂ ਘੱਟ ਕਰ ਦਿਓ, ਪਰ ਬਿਲਕੁਲ ਜੇ ਤੁਸੀਂ ਛੱਡੋ ਰੋਟੀ ਤੇ ਉਹ ਬਿਲਕੁਲ ਰੋਂਗ, ਗਲਤ ਗੱਲ ਹੈ। ਤੇ ਐਕਸਰਸਾਈਜ਼ ਕਰੋ, ਕਿਉਂਕਿ ਸਰਦੀਆਂ ਵਿੱਚ weight ਜਿਹੜਾ ਉਹ ਘਟਣ ਦੀ ਬਜਾਏ ਵੱਧਦਾ ਹੀ ਵੱਧਦਾ ਆ, ਕਿਉਂਕਿ ਸਰਦੀਆਂ ਵਿੱਚ ਬਹੁਤ ਹੀ ਟੇਸਟੀ ਜਿਹੜੀਆਂ ਉਹ ਚੀਜ਼ਾਂ ਖਾਣ ਨੂੰ ਮਿਲਦੀਆਂ ਨੇ। ਤੇ ਇੱਧਰ ਪਪੀਤਾ ਜਿਹੜਾ ਜਿਹੜਾ ਅੱਧਾ ਹਾਫ ਮੇਰਾ ਕੋਲ ਬਚ ਗਿਆ ਸੀ ਤੇ ਉਹਦਾ ਆਪਾਂ ਉਸਨੂੰ ਇਸ ਆਪਾਂ ਥੋੜ੍ਹਾ ਜਿਹਾ ਸਿਮ ਗੈਸ 'ਤੇ ਉਸਨੂੰ ਕਰਾਂਗੇ ਜੀ ਰੋਸਟ।
ਇਹਨੂੰ ਪੰਜ ਕੁ ਮਿੰਟ ਆਪਾਂ ਰੱਖ ਦਾਂਗੇ ਢੱਕ ਕੇ, ਅਤੇ ਢੱਕ ਕੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਕਰਾਂਗੇ ਜੀ ਥੋੜ੍ਹੀ ਜਿਹੀ ਖੰਡ ਐਡ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜ਼ਿਆਦਾ ਵੀ ਐਡ ਕਰ ਸਕਦੇ ਜੇ, ਬਟ ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਪੇੜੇ ਜਿਹੜੇ ਬਣਾਓਗੇ ਖੋਏ ਦੇ, ਬਹੁਤ ਹੀ ਟੇਸਟੀ ਜਿਹੜੇ ਲੱਗਣਗੇ। ਬਿਲਕੁਲ ਵੀ ਪਪੀਤੇ ਦਾ ਟੇਸਟ ਨਹੀਂ ਆਏਗਾ, ਬਹੁਤ ਟੇਸਟੀ ਜਿਹੜੇ ਆ ਤੁਹਾਡੇ ਪੇੜੇ ਬਣ ਕੇ ਹੋ ਜਾਣਗੇ ਜੀ ਤਿਆਰ। ਅਤੇ ਇਹਨੂੰ ਪੰਜ ਕੁ ਮਿੰਟ ਆਪਾਂ ਰੈਸਟ 'ਤੇ ਰੱਖ ਕੇ, ਢੱਕ ਕੇ, ਉੱਪਰੋਂ ਕਵਰ ਕਰਕੇ, ਪਾਣੀ ਬਿਲਕੁਲ ਸੁੱਕ ਜਾਂਦਾ, ਫਿਰ ਇਹਦੇ ਵਿੱਚ ਪਾ ਦਾਂਗੇ ਜੀ ਖੰਡ, ਐਡ ਕਰ ਦਾਂਗੇ। ਅਤੇ ਖੰਡ ਦੀ ਜਗ੍ਹਾ ਤੁਸੀਂ ਗੁੜ ਵੀ ਪਾ ਸਕਦੇ ਜੇ, ਮਿਸ਼ਰੀ ਵੀ ਪਾ ਸਕਦੇ ਜੇ ਤੁਹਾਨੂੰ ਨਹੀਂ ਖੰਡ ਦਾ ਮਿੱਠਾ ਪਸੰਦ, ਬਟ ਮੈਂ ਥੋੜ੍ਹਾ ਅੱਜ ਖੰਡ ਹੀ ਐਡ ਕਰ ਲਈ ਆ। ਅਤੇ ਫਿਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਸਿਮ ਗੈਸ 'ਤੇ ਰੋਸਟ ਕਰਨਾ ਆ। ਇੱਕਦਮ ਜਿਹੜਾ ਪਾਣੀ ਦੇ ਵਿੱਚ ਸੁੱਕ ਜਾਏਗਾ ਅਤੇ ਫਿਰ ਇਹਦੇ ਵਿੱਚ ਐਡ ਆਪਾਂ ਕਰਾਂਗੇ ਜੀ ਖੋਆ। ਅਤੇ ਤੁਸੀਂ ਜੇ ਖੋਆ ਨਾ ਪਾਉਣਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਦੁੱਧ ਵੀ ਐਡ ਕਰ ਸਕਦੇ ਜੇ, ਉਹ ਫਿਰ ਤੁਹਾਨੂੰ ਪਕਾਉਣ 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗੇਗਾ। ਜਾਂ ਜੇ ਖੋਆ ਨਹੀਂ ਪਾਉਣਾ ਤਾਂ ਇਹਦੇ ਵਿੱਚ ਮਿਲਕ ਪਾਊਡਰ ਵੀ ਹੋਵੇ ਤਾਂ ਤੁਸੀਂ ਮਿਲਕ ਪਾਊਡਰ ਵੀ ਐਡ ਜਿਹੜਾ ਉਹ ਕਰ ਸਕਦੇ ਜੀ, ਇਹਦੇ ਨਾਲ ਵੀ ਟੇਸਟ ਜਿਹੜਾ ਬਹੁਤ ਹੀ ਵਧੀਆ ਆਏਗਾ। ਅਤੇ ਥੋੜ੍ਹਾ ਮੈਂ ਇਹਦੇ ਵਿੱਚ ਪਾਇਆ ਸੀ ਜੀ ਨਾਰੀਅਲ ਦਾ ਬੁਰਾਦਾ, ਉਹਦਾ ਵੀ ਟੇਸਟ ਬਹੁਤ ਹੀ ਵਧੀਆ ਲੱਗਦਾ ਆ ਇਹਦੇ ਵਿੱਚ ਐਡ ਕੀਤਾ ਹੋਇਆ, ਅਤੇ ਇੱਕ ਬਾਈਂਡਿੰਗ ਜਿਹੀ ਆ ਜਾਂਦੀ ਹੈ, ਪੇੜੇ ਦੇ ਰੂਪ ਵਿੱਚ ਹੀ ਬਣ ਜਾਂਦਾ ਆ। ਹੁਣ ਫਿਲਿੰਗ ਜਿਹੜੀ ਸਾਡੇ ਜਿਹੜੇ ਆ, ਇੱਕ ਚਮਚਾ ਮੈਂ ਪਾਤਾ ਜੀ ਇਲਾਚੀ ਦਾ ਪਾਊਡਰ। ਅਤੇ ਫਿਰ ਆਪਾਂ ਇਹਨੂੰ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ। ਡਰਾਈ ਫਰੂਟ ਪਾ ਪਾਤਾ, ਤੁਸੀਂ ਆਪਣੇ ਅਕੋਰਡਿੰਗ, ਆਪਣੀ ਟੇਸਟ ਦੇ ਅਕੋਰਡਿੰਗ ਡਰਾਈ ਫਰੂਟ ਜਿਹੜਾ ਉਹ ਐਡ ਕਰ ਸਕਦੇ ਜੀ। ਮੈਂ ਇਹਦੇ ਵਿੱਚ ਬਦਾਮ, ਕਿਸ਼ਮਿਸ਼ ਅਤੇ ਖਰਬੂਜੇ ਦੇ ਬੀਜ ਜਿਹੜੇ ਉਹ ਐਡ ਕੀਤੇ ਸੀ। ਅਤੇ ਹੁਣ ਉਹ ਬਣ ਕੇ ਹੋ ਗਿਆ ਜੀ ਸਾਡਾ ਰੈਡੀ, ਅਤੇ ਇਹਨੂੰ ਆਪਾਂ ਕਰਾਂਗੇ ਜੀ ਠੰਡਾ। ਤੁਸੀਂ ਇਹਦੇ ਵਿੱਚ ਪੀਸ ਵਗੈਰਾ ਵੀ ਕੱਟ ਸਕਦੇ ਜੀ ਅਤੇ ਤੁਸੀਂ ਇਹਨੂੰ ਲੱਡੂ ਵਗੈਰਾ ਦੇ ਰੂਪ ਵਿੱਚ ਵੀ ਬਣਾ ਕੇ ਖਾ ਸਕਦੇ ਜੀ। ਬਹੁਤ ਹੀ ਟੇਸਟ ਜਿਹੜਾ ਵਧੀਆ ਇਹਦਾ ਬਣਦਾ ਆ। ਅਤੇ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ, ਅਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਵੀ ਜ਼ਰੂਰ ਕਰਿਓ, ਅਤੇ ਮੇਰੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।